ਰਾਤ ਤਕਰੀਬਨ ਜੀ ਡੇਢ ਕੁ ਵਜੇ ਇੱਥੇ ਚੋਰੀ ਹੋਈ ਆ, ਬਹੁਤ ਮਾੜੀ ਗੱਲ ਹੈ। ਗੁੱਗਾ ਮਾੜੀ ਸਾਡੀ ਬਹੁਤ ਪੁਰਾਤਨ ਹੈ ਜੀ। ਇਹਦੇ ਅੰਦਰ ਇੱਕ ਗੋਲਕ ਪਈ ਸੀਗੀ, ਉਹਦਾ ਖੁਦ ਦਾ ਵਜਨ ਚਾਲੀ ਕਿਲੋ ਸੀਗਾ, ਉਹਦੇ ਵਿੱਚ ਬਾਰਾਂ ਤੇਰਾਂ ਕਿਲੋ ਭਾਣ ਸੀਗੀ ਅਤੇ ਪਿਛਲੀ ਨੌਮੀ ਨੂੰ ਪੈਸੇ ਵੀ ਨਹੀਂ ਕੱਢੇ ਗਏ ਸੀ, ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕੈਸ਼ ਸੀਗਾ ਉਹਦੇ ਵਿੱਚੋਂ।
ਇਹ ਤਕਰੀਬਨ ਹੈਗੀ ਜੀ ਰਾਤ ਨੂੰ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ। ਜਿਹੜੀ ਮਤਲਬ ਚੋਰਾਂ ਦੀ C C T V footage ਆਈ ਆ, ਉਹ ਰਾਤ ਨੂੰ ਬਾਰਾਂ ਪੰਜਾਹ ਦੀ ਹੈ। ਅੰਦਰ ਤਾਂ ਬੰਦਾ ਇੱਕੋ ਹੀ ਐਂਟਰ ਹੋਇਆ। ਅੰਦਰ ਐਂਟਰ ਹੋ ਕੇ ਨਾ ਮਤਲਬ ਉਹਨੇ ਪਹਿਲਾਂ ਤਾਂ ਜਿਹੜਾ ਮੋਡਮ ਹੈ ਵਾਈਫਾਈ ਵਾਲਾ, ਉਹ ਬੰਦ ਕਰਿਆ ਜੀ।
ਤਕਰੀਬਨ ਕੈਮਰੇ ਦੇ ਵਿੱਚ ਤਾਂ ਦੋ ਆਉਂਦੇ ਨੇ ਜੀ, ਅਤੇ ਕਾਰਨ ਤਾਂ ਇਹੀ ਆ ਵੀ ਕੌਣ ਤਾਂ ਇਹ ਹੁੰਦਾ ਵੀ ਜਿਹੜਾ ਨਸ਼ੇੜੀ ਨੇ ਉਹਨਾਂ ਦੀ ਉਹ ਇਹ ਜਿਹੜੇ ਕੰਮ ਨੇ। ਆਮ ਬੰਦਾ ਤਾਂ ਰੱਬ ਨੂੰ ਮੰਨਣ ਵਾਲੇ ਆਪਾਂ ਸਾਰੇ ਲੋਕ ਆ, ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਧਾਰਮਿਕ ਜਗ੍ਹਾ ਜਾ ਕੇ ਗੱਲਾ ਪੱਟੇ, ਉਹੀ ਪੱਟੂਗਾ ਜਿਹੜਾ ਨਸ਼ੇੜੀ ਆ।
ਨੁਕਸਾਨ ਜੀ ਉਹ ਸਮਰਸੀਬਲ ਵਗੈਰਾ, ਮੋਟਰਾਂ ਵਗੈਰਾ ਲੈ ਗਏ, ਟੂਲੂ ਪੰਪ ਵਗੈਰਾ ਲੈ ਗਏ, ਟੂਟੀਆਂ ਸਮਾਨ ਲੈ ਗਏ, ਕੈਮਰੇ ਵਾਲੀ ਐਲ ਸੀ ਡੀ ਵੀ ਖੋਲ੍ਹ ਕੇ ਲੈ ਗਏ।
ਮੇਰਾ ਨਾਮ ਨੀਰਜ ਕੁਮਾਰ, ਪਿੰਡ ਸਿਹਾਲਾ ਜੀ। ਸਾ
ਵੀਰ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਰਾਤ ਨੂੰ?
ਇਹ ਰਾਤ ਤਕਰੀਬਨ ਜੀ ਡੇਢ ਕੁ ਵਜੇ ਇੱਥੇ ਚੋਰੀ ਹੋਈ ਆ, ਬਹੁਤ ਮਾੜੀ ਗੱਲ ਹੈ। ਗੁੱਗਾ ਮਾੜੀ ਸਾਡੀ ਬਹੁਤ ਪੁਰਾਤਨ ਹੈ ਜੀ। ਇਹਦੇ ਅੰਦਰ ਇੱਕ ਗੋਲਕ ਪਈ ਸੀਗੀ, ਉਹਦਾ ਖੁਦ ਦਾ ਵਜਨ ਚਾਲੀ ਕਿਲੋ ਸੀਗਾ, ਉਹਦੇ ਵਿੱਚ ਬਾਰਾਂ ਤੇਰਾਂ ਕਿਲੋ ਭਾਣ ਸੀਗੀ ਅਤੇ ਪਿਛਲੀ ਨੌਮੀ ਨੂੰ ਪੈਸੇ ਵੀ ਨਹੀਂ ਕੱਢੇ ਗਏ ਸੀ, ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕੈਸ਼ ਸੀਗਾ ਉਹਦੇ ਵਿੱਚੋਂ। ਅਤੇ ਚੋਰ ਆਏ ਅਤੇ ਉਹਨਾਂ ਨੇ ਕੈਮਰਿਆਂ ਵੀ ਲੱਗੇ ਹੋਏ ਸੀਗੇ, ਕੈਮਰੇ ਘੁਮਾਏ, ਕੈਮਰਿਆਂ 'ਚ ਚੋਰ ਆਉਂਦੇ ਨੇ ਅਤੇ ਉਹਨਾਂ ਨੇ ਉਹ ਗੱਲਾ ਇੱਥੋਂ ਖਿੱਚ ਕੇ ਬਾਹਰ ਲੈ ਗਏ ਅਤੇ ਚੱਕ ਕੇ ਲੈ ਕੇ ਗਏ ਨੇ ਜੀ।
ਕੁਛ ਪਤਾ ਲੱਗਿਆ ਵੀ ਕਿ ਕੌਣ ਨੇ ਵਿਅਕਤੀ ਜਿਹੜੇ ਨੇ, ਕਿੰਨੇ ਸੀਗੇ?
ਦੇਖੋ ਜੀ, ਤਕਰੀਬਨ ਕੈਮਰੇ ਦੇ ਵਿੱਚ ਤਾਂ ਦੋ ਆਉਂਦੇ ਨੇ ਜੀ, ਅਤੇ ਕਾਰਨ ਤਾਂ ਇਹੀ ਆ ਵੀ ਕੌਣ ਤਾਂ ਇਹ ਹੁੰਦਾ ਵੀ ਜਿਹੜਾ ਨਸ਼ੇੜੀ ਨੇ ਉਹਨਾਂ ਦੀ ਉਹ ਇਹ ਜਿਹੜੇ ਕੰਮ ਨੇ। ਆਮ ਬੰਦਾ ਤਾਂ ਰੱਬ ਨੂੰ ਮੰਨਣ ਵਾਲੇ ਆਪਾਂ ਸਾਰੇ ਲੋਕ ਆ, ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਧਾਰਮਿਕ ਜਗ੍ਹਾ ਜਾ ਕੇ ਗੱਲਾ ਪੱਟੇ, ਉਹੀ ਪੱਟੂਗਾ ਜਿਹੜਾ ਨਸ਼ੇੜੀ ਆ ਜਾਂ ਜਿਹੜੇ ਇਹੋ ਜਿਹੇ ਲੋਕ ਕੰਮ ਕਰਦੇ ਨੇ ਕ੍ਰਾਈਮ।
ਕਿਵੇਂ ਦੇਖਦੇ ਹੋ ਹੁਣ ਵਿੱਦਿਆ ਦੇ ਮੰਦਿਰ ਵੀ ਨਿਸ਼ਾਨਾ ਬਣਾਏ ਜਾ ਰਹੇ ਨੇ ਤੇ ਧਾਰਮਿਕ ਸਥਾਨ ਵੀ?
ਕੁਛ ਵੀ ਕਹਿ ਲਓ, ਜਾਣੀ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਇਹ ਤਾਂ ਨਹੀਂ ਜੀ ਰੁਕੇ। ਇਹਨਾਂ ਨੇ ਪੈਸਾ ਇਕੱਠਾ ਕਰਨ ਲਈ ਫਿਰ ਇਹਨਾਂ ਨੂੰ ਹੁਣ ਐਂ ਹੁੰਦਾ ਵੀ ਲੋਕਾਂ ਦੇ ਘਰਾਂ 'ਚ ਤਾਂ ਕਿਸੇ ਦੇ ਮਤਲਬ ਕੈਮਰੇ ਲੱਗੇ ਹੋਏ ਨੇ ਜਾਂ ਘਰਾਂ ਦੇ ਵਿੱਚ ਵੱਡੇ ਵੱਡੇ ਕੁੱਤੇ ਰੱਖੇ ਹੋਏ ਨੇ, ਉੱਥੋਂ ਜਾਣ ਤੋਂ ਡਰਦੇ ਨੇ। ਹੁਣ ਜਿਹੜੇ ਬਾਹਰ-ਬਾਹਰ ਕੋਈ ਇਹ ਧਾਰਮਿਕ ਜਗ੍ਹਾ ਬਣੀਆਂ ਹੋਈਆਂ ਨੇ, ਉਹ ਜਗ੍ਹਾ ਨੂੰ ਨਿਸ਼ਾਨਾ ਇਹਨਾਂ ਨੇ ਬਣਾਇਆ ਹੋਇਆ ਮੁੱਖ।
ਇਹਦੇ ਸੰਬੰਧੀ ਇਤਲਾਹ ਦਿੱਤੀ ਪੁਲਿਸ ਨੂੰ ਜੀ?
ਹਾਂਜੀ, ਪੁਲਿਸ ਆ ਕੇ ਵੀ ਗਈ ਹੈ। ਜਿਹੜਾ ਸਾਨੂੰ ਇਹ ਜਿਹੜਾ ਇਹਦੀ ਗੋਲਕ ਆ ਇੱਥੋਂ ਤੋਂ ਦੋ ਕਿਲੋਮੀਟਰ ਤੇ ਦੂਰੀ ਤੇ ਟੋਡਰਪੁਰ ਵਾਲੀ ਸਾਈਡ ਸੂਏ ਤੇ ਖੀਰਨੀ ਵਾਲੇ ਤੇ ਉਹ ਮਿਲੀ ਆ ਜੀ, ਉਹ ਅਸੀਂ ਚੱਕ ਲਿਆ ਗਿਆ।
ਕਿੰਨੇ ਕੁ ਵਜੇ ਤੁਹਾਨੂੰ ਅ, ਪਤਾ ਲੱਗਿਆ ਚੋਰੀ ਦਾ ਜੀ?
ਇਹ ਸਾਨੂੰ ਸਵੇਰੇ ਜਿਹੜਾ ਮੁੰਡਾ ਇੱਥੇ ਸੇਵਾ ਕਰਦਾ ਅਤੇ ਉਹਨੇ ਕੈਮਰੇ ਚੈੱਕ ਕਰੇ ਕਿ ਉਹਦੇ ਮੋਬਾਇਲ 'ਤੇ ਲਾਈਵ ਚੱਲਦਾ, ਉਹ ਸਵੇਰੇ ਉੱਠ ਕੇ ਦੇਖਦਾ ਅਤੇ ਉੱਥੋਂ ਪਤਾ ਲੱਗਿਆ ਵੀ ਜਿਹੜੀ ਆਹ ਵਾਰਦਾਤ ਹੋਈ ਆ। ਉਹਨੇ ਤੁਰੰਤ ਸਾਡੇ ਜਿਹੜੇ ਪੰਚਾਇਤ ਮੈਂਬਰ ਆ ਉਹਨੂੰ ਫੋਨ ਕਰਿਆ, ਉਹਨਾਂ ਨੇ ਸਾਨੂੰ ਦੱਸਿਆ। ਉਸ ਮੁਤਾਬਕ ਅਸੀਂ ਸਵੇਰ ਦੀ ਅਸੀਂ ਭੱਜ ਨੱਠ ਕਰੀ ਅਤੇ ਗੱਲਾ ਤਾਂ ਸਾਨੂੰ ਮਿਲ ਗਿਆ। ਬਾਕੀ ਜਿਹੜੇ ਚੋਰ ਨੇ ਉਮੀਦ ਆ ਵੀ ਉਹ ਮਿਲ ਜਾਣਗੇ, ਪਰ ਉਹਦੇ ਵਿੱਚ ਲੋਕਾਂ ਦਾ ਸਹਿਯੋਗ ਜ਼ਰੂਰ ਚਾਹੀਦਾ, ਕਿਉਂਕਿ ਹੈ ਤਾਂ ਆਪਣੇ ਇਲਾਕੇ ਦੇ ਨੇ ਜਾਂ ਆਲੇ ਦੁਆਲੇ ਪਿੰਡ ਦੇ ਨੇ, ਜੋ ਦੱਸਣਗੇ ਵੀ ਇਹ ਫਲਾਣਾ ਬੰਦਾ, ਕਿਉਂਕਿ ਆਪਾਂ ਜਿਹੜਾ ਆਂਢ ਗੁਆਂਢ ਨੂੰ ਪਤਾ ਹੀ ਹੁੰਦਾ ਵੀ ਕੌਣ ਆ ਕੌਣ ਨਹੀਂ, ਤਾਂ ਉਹ ਬੰਦੇ ਫੜੇ ਜਾ ਸਕਦੇ ਨੇ।
ਮੇਰਾ ਨਾਮ ਹੈਗਾ ਜੀ ਪਵਨਜੀਤ ਸਿੰਘ, ਪਿੰਡ ਮੇਰਾ ਸ਼ਾਮਗੜ੍ਹ ਹੈ ਜੀ। ਸ਼ੋਪ ਮੇਰੀ ਹੈਗੀ ਜੀ, ਇਹ ਪਿੰਡ ਹੈਗਾ ਕੋਟਲਾ ਸ਼ਮਸਪੁਰ।
ਪਵਨਜੀਤ ਜੀ, ਚੋਰੀ ਹੋਈ ਹੈ, ਕਿੰਨਾ ਕੁ ਮਾਲ ਹੈ ਜਿਹੜਾ ਤੁਹਾਡਾ ਚੋਰ ਲੈ ਗਏ ਨੇ?
ਹਾਂਜੀ
ਸੀਸੀਟੀਵੀ ਆਈ ਹੈ, ਕਿੰਨੇ ਜਣੇ ਸੀਗੇ, ਕਿੰਨੇ ਵਜੇ ਦੀ ਘਟਨਾ?
ਹਾਂਜੀ। ਇਹ ਤਕਰੀਬਨ ਹੈਗੀ ਜੀ ਰਾਤ ਨੂੰ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ। ਜਿਹੜੀ ਮਤਲਬ ਚੋਰਾਂ ਦੀ C C T V footage ਆਈ ਆ, ਉਹ ਰਾਤ ਨੂੰ ਬਾਰਾਂ ਪੰਜਾਹ ਦੀ ਹੈ। ਅੰਦਰ ਤਾਂ ਬੰਦਾ ਇੱਕੋ ਹੀ ਐਂਟਰ ਹੋਇਆ। ਅੰਦਰ ਐਂਟਰ ਹੋ ਕੇ ਨਾ ਮਤਲਬ ਉਹਨੇ ਪਹਿਲਾਂ ਤਾਂ ਜਿਹੜਾ ਮੋਡਮ ਹੈ ਵਾਈਫਾਈ ਵਾਲਾ, ਉਹ ਬੰਦ ਕਰਿਆ ਜੀ। ਫਿਰ ਉਹਨੇ ਨਾਲ ਦੀ ਸ਼ੋਪ ਦੇ ਵਿੱਚ ਗਿਆ, ਉੱਧਰ ਜਾ ਕੇ ਫਿਰ ਉਹਨੇ ਉੱਧਰ ਵੀ ਕੈਮਰਾ ਲੱਗਿਆ ਸੀ, ਕੈਮਰੇ ਦੀ ਕਾਫੀ ਰੋਸ਼ਨੀ ਸੀ। ਫਿਰ ਉਹ ਦੁਬਾਰਾ ਇੱਧਰ ਸ਼ੋਰੂਮ ਦੇ ਵਿੱਚ ਆ ਕੇ ਫਿਰ ਉਹਨੇ ਕੈਮਰੇ ਹੀ ਬੰਦ ਕਰਤੇ ਜੀ।
ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜੀ ਉਹ ਸਮਰਸੀਬਲ ਵਗੈਰਾ, ਮੋਟਰਾਂ ਵਗੈਰਾ ਲੈ ਗਏ, ਟੂਲੂ ਪੰਪ ਵਗੈਰਾ ਲੈ ਗਏ, ਟੂਟੀਆਂ ਦਾ ਸਮਾਨ ਲੈ ਗਏ, ਕੈਮਰੇ ਵਾਲੀ ਐਲ ਸੀ ਡੀ ਵੀ ਖੋਲ੍ਹ ਕੇ ਲੈ ਗਏ, ਇੰਡਕਸ਼ਨ ਵਗੈਰਾ, ਚਾਹ ਵਗੈਰਾ ਜਿਹਤੇ ਬਣਾਉਂਦੇ ਉਹ ਵੀ ਲੈ ਗਏ ਜੀ ਖੋਲ੍ਹ ਕੇ, ਟਾਕੀ ਵਗੈਰਾ ਪੱਟ ਕੇ ਕੰਧਾਂ ਕੁੰਧਾਂ ਵੀ ਢਾਹ ਗਏ ਜੀ ਕਾਫੀ।
ਕੈਸ਼ ਵੀ ਸੀ?
ਕੈਸ਼ ਵੀ ਹੈਗਾ ਸੀ ਜੀ, ਹਾਂਜੀ, ਅਠਾਰਾਂ ਉੱਨੀ ਹਜ਼ਾਰ ਰੁਪਏ ਕੈਸ਼ ਵੀ ਹੈਗਾ ਸੀ ਲਗਭਗ।
ਟੋਟਲ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਵਾ?
ਟੋਟਲ ਜੀ ਅੰਦਾਜ਼ਾ ਜਿਹਾ ਲੱਖ ਰੁਪਏ ਦੇ ਕਰੀਬ ਨੁਕਸਾਨ ਹੋ ਹੀ ਗਿਆ ਜੀ ਅੰਦਾਜ਼ਾ ਜਿਹਾ। ਹਾਂਜੀ
ਇਹਦੇ ਸੰਬੰਧ ਵਿੱਚ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ
ਹਾਂਜੀ, ਪੁਲਿਸ ਵਾਲੇ ਮੌਕਾ ਦੇਖ ਗਏ ਸੀ ਆ ਕੇ।
ਤੇ ਕੋਈ ਕਾਰਵਾਈ?
ਕਾਰਵਾਈ ਹਾਲੇ ਤੱਕ ਤਾਂ ਕੋਈ ਨਹੀਂ ਹੋਈ ਜੀ, ਕਹਿੰਦੇ ਤਫਤੀਸ਼ ਕਰ ਰਹੇ ਹਾਂ ਬਸ।
ਕੀ ਲ
ਜਿਵੇਂ ਲੱਗਦਾ ਵੀ ਤੁਹਾਡੇ ਪਿੰਡ ਅੱਜ ਨਾਲ ਦੇ ਪਿੰਡ ਵੀ ਸਿਆਲ ਇੱਕ ਚੋਰੀ ਹੋਈ ਆ, ਤੇ ਕਿਵੇਂ ਦੇਖਦੇ ਹੋ ਜਿਹੜੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ,
ਹਾਂਜੀ ਹਾਂ, ਲੱਗੇ ਤਾਂ ਉਹੀ ਨੇ ਜੀ, ਸੇਮ ਹੀ ਲੱਗਦੇ ਨੇ। ਹੌਸਲੇ ਤਾਂ ਬੁਲੰਦ ਹੀ। ਦੇਖੋ ਕਾਰਵਾਈ ਜੇ ਪੁਲਿਸ ਕੱਲ੍ਹ ਹੀ ਕਾਰਵਾਈ ਕੋਈ ਕਰ ਦਿੰਦੀ ਹੈ ਨਾ, ਉਹ ਅੱਜ ਉੱਥੇ ਇਹ ਕੰਮ ਕਰਦੇ ਹੀ ਨਾ, ਜੇ ਕੱਲ੍ਹ ਹੀ ਫੜੇ ਜਾਂਦੇ ਉਹ। ਹੁਣ ਅੱਜ ਉੱਥੇ ਸਿਆਲੇ ਕਰਤੀ, ਕੱਲ੍ਹ ਕਿਤੇ ਹੋਰ ਵੀ ਕਰਨਗੇ ਜੀ ਉਹ।
ਤੇ ਕੀ ਮੰਗ ਕਰਦੇ?
ਮੰਗ ਜੀ ਇਹ ਬੰਦ ਹੋਣੀ ਚਾਹੀਦੀ ਜੀ ਇਹ।
ਅਤੇ
ਜਗਪਾਲ ਜੀ, ਕੀ ਘਟਨਾ ਵਾਪਰੀ ਹੈ ਰਾਤ, ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਇਹ ਜੀ ਕੈਮਰਿਆਂ ਤੋਂ ਪਤਾ ਲੱਗਿਆ ਲਗਭਗ ਡੇਢ ਵਜੇ ਦੀ ਘਟਨਾ।
ਤੇ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਵਾਪਰੀ,
ਫਿਰ ਉਹ ਸਰਪੰਚ ਸਾਹਿਬ ਨੇ ਸਾਨੂੰ ਤਾਂ ਗਰੁੱਪ ਆ ਸਾਡਾ ਬਣਿਆ ਹੋਇਆ, ਉਹਦੇ 'ਚ ਵੀਡੀਓ ਪਾਈਆਂ। ਅਸੀਂ ਬੰਦੇ ਜਾਣੀ ਪਛਾਣ ਦੀ ਕੋਸ਼ਿਸ਼ ਵੀ ਕੀਤੀ ਆ, ਹੋਰ ਵੀ ਜਿਹਦੇ ਪਛਾਣ ਕੋਈ ਆਉਂਦਾ, ਬੇਨਤੀ ਆ ਵੀ ਜੇ ਕਿਸੇ ਦੇ ਪਛਾਣ ਆਉਂਦਾ ਤਾਂ ਉਹ ਦੱਸੇ ਸਾਨੂੰ, ਅਸੀਂ ਇਹਦੀ ਬਣਦੀ ਕਾਰਵਾਈ, ਹੋਰ ਕੋਈ ਨਿਸ਼ਾਨਾ ਨਾ ਬਣੇ ਇਸ ਗੱਲ ਦਾ ਸਾਨੂੰ ਉਹ ਆ ਦੁੱਖ। ਚਲੋ ਇੱਥੇ ਤਾਂ ਹੋ ਗਿਆ ਬਈ, ਹੋਰ ਥਾਂ ਵੀ ਕਿਤੇ ਜਾ ਕੇ ਕਰ ਸਕਦੇ ਨੇ ਜਾਂ ਮੂੰਹ ਪੈ ਜਾਂਦਾ ਇਹਨਾਂ ਦਾ।
ਤੇ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਹੋਈ ਹੈ ਜਿਹੜੀ?
ਇਹ ਘਟਨਾ ਤਾਂ ਜੀ ਇਹ ਨਸ਼ੇ ਵਾਲੇ ਬੰਦੇ ਹੀ ਕਰ ਸਕਦੇ ਨੇ, ਹੋਰ ਤਾਂ ਸੜਕ 'ਤੇ ਜਾਂਦੇ ਵੀ ਲੋਕ ਮੱਥਾ ਝੁਕਾਉਂਦੇ ਨੇ ਜਾਂ ਇੱਥੇ ਜਾਂਦੇ ਧਾਰਮਿਕ ਸਥਾਨ ਹੈ, ਬਈ ਇਹ ਨਸ਼ੇ ਵਾਲਾ ਬੰਦਾ ਹੀ ਕਰ ਸਕਦਾ ਇਹ ਕੰਮ।
ਤੇ ਕੱਲ੍ਹ ਦੀ ਦਰਿਆ ਦਰਮਿਆਨੀ ਰਾਤ ਨੂੰ ਗੁੱਗਾ ਮਾੜੀ ਮੰਦਰ ਸਿਹਾਲੇ ਦੇ ਵਿੱਚ ਗੋਲਕ ਦਿਖਾਈ ਦਿੰਦਾ ਦੋ ਜਿਹੜੇ ਨਾਮਲੂਮ ਵਿਅਕਤੀ ਚੱਕ ਕੇ ਲੈ ਕੇ ਗਏ ਨੇ। ਔਰ ਉਹਨਾਂ ਨੇ ਅਸੀਂ ਜਦੋਂ ਸਵੇਰੇ ਸਰਚ ਕੀਤੀ ਏਰੀਏ ਦੀ ਤਾਂ ਖੀਰਨੀਆਂ ਦੇ ਸੂਏ ਦੇ ਪੁਲੀ ਦੇ ਵਿੱਚ ਉਹ ਗੋਲਕ ਜਿਹੜਾ ਸਿੱਟਿਆ ਹੋਇਆ ਸੀ, ਪਰ ਉਹ ਖਾਲੀ ਸੀ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹਦੇ ਵਿੱਚ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਹੋ ਸਕਦੀ ਹੈ ਕਲੈਕਸ਼ਨ ਹੈ। ਅਤੇ ਅਸੀਂ ਆਪਣੀ ਟੀਮਾਂ ਲਗਾਈਆਂ ਹੋਈਆਂ ਹੈ ਜੀ, ਸਾਨੂੰ ਅੱਗੇ ਲੀਡ ਮਿਲ ਰਹੀ ਹੈ ਅਤੇ ਜਿੱਦਾਂ ਜਿੱਦਾਂ ਸਾਡੇ ਕੈਮਰੇ ਦੇ ਵਿੱਚ ਆ ਰਹੇ ਨੇ ਉਹਨੂੰ ਅਸੀਂ ਜਲਦੀ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਦੇਵਾਂਗੇ ਫੜ ਕੇ। ਕੋਟਲਾ ਸ਼ਮਸਪੁਰ ਵੀ ਸਾਨੂੰ ਜਿਹੜਾ ਦੇਖਣ 'ਚ ਆ ਰਿਹਾ ਵੀ ਉਹੀ ਵਿਅਕਤੀ ਹੈ ਜੀ, ਅਤੇ ਉਹਨਾਂ ਦੇ ਕੱਦ ਕਾਠ ਤੋਂ ਲੱਗ ਰਿਹਾ ਵੀ ਉਹੀ ਨੇ।
ਗੱਲ ਚ?
ਅਤੇ ਉੱਥੇ ਉਹਨਾਂ ਨੇ ਕੁਛ ਮੋਟਰ ਜਿਹੜੀ ਪਾਣੀ ਵਾਲੀ ਇੱਕ ਹੋਰਸ ਪਾਵਰ ਦੀਆਂ ਪੰਜ ਅਤੇ ਐਲ ਈ ਡੀ ਅਤੇ ਵੀਹ ਹਜ਼ਾਰ ਰੁਪਏ ਉਹਨਾਂ ਨੇ ਗੱਲੇ 'ਚ ਲੈ ਕੇ ਗਏ ਆ। ਇਹਨਾਂ ਦੀ ਐਫ I R lodge ਹੈ ਜੀ ਅਤੇ ਜਲਦੀ ਇਹਨਾਂ ਨੂੰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਦੋ ਚਾਰ ਦਿਨਾਂ ਤੱਕ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਾਂਗੇ।